ਚੰਡੀਗੜ੍ਹ ਰੋਡ ਦੇ ਉੱਤੇ ਇੱਕ ਠੱਗ ਏਜੰਟ ਦਾ ਇਹ ਕਾਰਡ ਆ, ਜਿਹੜਾ ਕਿ ਕਰੋੜਾਂ ਦੀ ਠੱਗੀ ਮਾਰ ਕੇ ਇੱਥੋਂ ਭੱਜ ਗਿਆ। ਤੇ ਇਹਨਾਂ ਨਾਲ ਗੱਲ ਵੀ ਕਰਦੇ ਤਾਂ ਹੋਰ ਵੀ ਅਹਿਮ ਮੁੱਦਾ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਭਾਈ ਸਾਹਿਬ, ਪਹਿਲਾਂ ਤੁਸੀਂ ਸ਼ੁਰੂ ਕਰ ਲਓ, ਕਿੱਦਾਂ ਤੁਹਾਡੇ ਨਾਲ ਠੱਗੀ ਹੋਈ, ਕਿੱਦਾਂ ਤੁਸੀਂ ਇਹ ਠੱਗੀ ਦਾ ਸ਼ਿਕਾਰ ਹੋਏ ਆ?
ਵੀਰ ਜੀ, ਮੈਂ ਆਪਣਾ ਆਨਲਾਈਨ ਦੇਖਿਆ ਸੀਗਾ ਜੀ ਇੱਕ ਐਡ, ਤੇ ਮੈਨੂੰ ਡੇਢ ਕੁ ਮਹੀਨਾ ਪਹਿਲਾਂ, ਯਾਨੀ ਕਿ ਪਹਿਲਾਂ ਕਹਿੰਦੇ ਜੀ ਅਸੀਂ ਸਿਰਫ ਪਾਸਪੋਰਟ ਹੀ ਲਵਾਂਗੇ, ਵੀ ਅਸੀਂ ਪੈਸਾ ਕੋਈ ਨਹੀਂ ਲੈਂਦੇ ਹੈਗੇ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਜੀ ਸਾਨੂੰ ਆਫਰ ਲੈਟਰ ਤੇ ਕਹਿੰਦੇ ਦਸ ਹਜ਼ਾਰ ਰੁਪਈਆ ਦੇ ਦਿਓ ਤੇ ਵੀ ਤੁਹਾਡਾ ਜਦੋਂ ਵੀਜ਼ਾ ਆਏਗਾ ਅਸੀਂ ਪੇਮੈਂਟ ਉਦੋਂ ਹੀ ਲਵਾਂਗੇ। ਆਫਰ ਲੈਟਰ ਅਸੀਂ ਜਿੰਨੀ ਕੁ ਸਾਨੂੰ ਸਮਝ ਸੀਗੀ ਅਸੀਂ ਕਢਾਇਆ, ਤਾਂ ਵੀ ਉਹ ਫਰਮ ਹੈਗੀ ਸੀਗੀ, ਤਾਂ ਸਾਨੂੰ ਵੀ ਵਿਸ਼ਵਾਸ ਹੋ ਗਿਆ ਵੀ ਹਾਂ ਵੀ ਬੰਦਾ ਵਰਕ ਪਰਮਿਟ ਤੇ ਸਾਨੂੰ ਭੇਜ ਦੇਗਾ।
ਤੁਹਾਨੂੰ ਆਫਰ ਲੈਟਰ ਆਈ, ਤੁਸੀਂ ਚੈੱਕ ਕਰਾਇਆ ਵੀ ਉਹ ਫਰਮ ਉੱਥੇ ਹੈਗੀ ਆ। ਤੁਸੀਂ ਇਹ ਨਹੀਂ ਮੁਨਾਸਿਬ ਸਮਝਿਆ ਕਿ ਉਸ ਫਰਮ ਦੇ ਵਿੱਚ ਈਮੇਲ ਕਰਕੇ ਪੁੱਛਿਆ ਜਾਵੇ ਜੀ ਆਹ ਆਫਰ ਲੈਟਰ ਤੁਸੀਂ ਭੇਜਿਆ?
ਦੇਖੋ ਜੀ, ਇਹੀ ਅ, ਗੱਲਾਂ ਨੂੰ ਯਾਨੀ ਕਿ ਵੀ ਹੁਣ ਅਸੀਂ ਦੇਖ ਕੇ ਪਛਤਾਨੇ ਆ ਵੀ ਅਸੀਂ ਨਹੀਂ ਕਰਵਾਇਆ ਹੈਗਾ ਜੀ। ਵਿਸ਼ਵਾਸ ਤੇ ਹੀ ਸਾਨੂੰ ਯਾਨੀ ਕਿ ਅ, ਸੀਗਾ ਵੀ ਹਾਂ ਵੀ ਇਹ ਬੰਦੇ ਜੈਨੂਅਲ ਹੈਗੇ ਨੇ। ਤੇ ਅ, ਉਸ ਤੋਂ ਬਾਅਦ ਦੇ ਵਿੱਚ ਸਾਨੂੰ ਯਾਨੀ ਕਿ ਇੱਕ ਇਹਨਾਂ ਨੇ ਟਾਈਮ ਦਿੱਤਾ ਵੀ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਵੀ ਅਸੀਂ ਤੁਹਾਡਾ ਵੀਜ਼ਾ ਮੰਗਵਾ ਦਾਂਗੇ।
ਜੀ। ਜੀ।
ਵੀਜ਼ਾ ਦਿੱਤਾ ਗਿਆ ਜੀ ਸਾਨੂੰ, ਤੇ ਵੀਜ਼ੇ ਵਾਲੇ ਦਿਨ ਯਾਨੀ ਕਿ ਅਸੀਂ ਇਹਨਾਂ ਨੂੰ ਪੇਮੈਂਟ ਦੇ ਦਿੱਤੀ, ਜਿਹੜੀ ਕਿ ਟੋਟਲ ਸਾਨੂੰ ਦੋ ਕੁ ਵਾਰ 'ਚ ਅਸੀਂ ਦਿੱਤੀ ਹੈ ਪੇਮੈਂਟ।
ਜੀ।
ਵੀ ਟੋਟਲ ਸਾਢੇ ਚਾਰ ਲੱਖ ਰੁਪਈਆ ਲਿੱਤਾ ਜੀ।
ਜੀ।
ਤੇ ਜਿਸ ਦਿਨ ਫੋਨ ਕੀਤਾ ਵੀ ਵੀਜ਼ਾ ਤੁਹਾਡਾ ਆ ਗਿਆ, ਤੇ ਨਾਲ ਸਾਨੂੰ ਇਹ ਕਹਿ ਰਹੇ ਨੇ ਵੀ ਹਾਂਜੀ ਵੀ ਮੂੰਹ ਮਿੱਠਾ ਵੀ ਕਰਵਾਇਓ ਸਾਡਾ, ਡੱਬਾ ਲੈ ਕੇ ਆਇਓ ਨਾਲ।
ਜੀ, ਮੂੰਹ ਮਿੱਠਾ ਕਰਾਉਣ ਦੀ ਗੱਲ ਕਹੀ ਤੁਹਾਨੂੰ ਵੀ ਜਦੋਂ ਤੁਹਾਡਾ ਵੀਜ਼ਾ ਆ ਗਿਆ ਵੀ ਮੂੰਹ ਮਿੱਠਾ ਕਰਾ ਦਿਓ।
ਜੀ। ਜੀ।
ਤੇ ਤੁਸੀਂ ਉਸ ਦਿਨ ਸਾਰੀ ਪੇਮੈਂਟ, ਕਿੰਨੇ ਲੱਖ ਦਾ ਤੁਹਾਡਾ ਸੌਦਾ ਹੋਇਆ ਸੀ ਬਾਹਰ ਜਾਣ ਦਾ, ਕਿਹੜੀ ਕੰਟਰੀ ਜਾਣ ਦਾ ਹੋਇਆ ਸੀ?
ਟੋਟਲ ਜੀ ਇਹਨਾਂ ਨੇ ਸਾਨੂੰ ਛੇ ਲੱਖ ਕਿਹਾ ਸੀਗਾ ਜੀ।
ਕਿਹੜੀ ਕੰਟਰੀ ਦਾ?
ਇਹ ਸਿੰਗਾਪੁਰ ਦਾ ਕਹਿ ਰਹੇ ਸੀਗੇ ਜੀ।
ਅੱਛਾ ਜੀ।
ਜੀ, ਸਿੰਗਾਪੁਰ ਦਾ ਕਹਿ ਰਹੇ ਸੀਗੇ ਵੀ ਛੇ ਲੱਖ।
ਛੇ ਛੇ ਲੱਖ ਦਾ ਕਿੰਨੇ ਦੇਰ ਦਾ ਵਰਕ ਪਰਮਿਟ?
ਦੋ ਸਾਲ ਦਾ ਜੀ।
ਦੋ ਸਾਲ ਦਾ।
ਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਡਾ ਛੇ ਲੱਖ ਚੋਂ ਤੁਸੀਂ ਕਿੰਨਾ ਦਿੱਤਾ?
ਅਸੀਂ ਸਾਢੇ ਚਾਰ ਲੱਖ ਰੁਪਏ ਦਿੱਤਾ ਜੀ। ਕਹਿੰਦੇ ਬਾਕੀ ਦਾ, ਪਹਿਲਾਂ ਕਹਿੰਦੇ ਸੀਗੇ ਵੀ ਦੋ ਲੱਖ ਉਧਰ ਲਵਾਂਗੇ, ਚਾਰ ਲੱਖ ਇੱਧਰ ਅ, ਵੀ ਦੇਣਾ ਪਊਗਾ, ਵੀ ਦੋ ਲੱਖ ਉਧਰ ਆਪਣਾ ਤੁਹਾਡੀ ਜਿਹੜੀ ਸੈਲਰੀ ਹੋਊਗੀ ਉਹਦੇ ਚੋਂ ਕੱਟਿਆ ਜਾਊਗਾ।
ਜੀ। ਜੀ। ਜੀ।
ਤੇ ਇੱਥੇ ਫਿਰ ਜਾਣੀ ਕਿ ਜੀ ਫਿਰ ਕਹਿਣ ਲੱਗੇ ਵੀ ਨਹੀਂ, ਅ, ਟਿਕਟਾਂ ਮਹਿੰਗੀਆਂ ਹੋ ਗਈਆਂ, ਵੀ ਸਾਢੇ ਚਾਰ ਲੱਖ ਰੁਪਈਆ ਹੀ ਇੱਧਰ ਦੇਣਾ ਪਊਗਾ।
ਜੀ। ਜੀ।
ਤੇ ਸਾਨੂੰ ਕਹਿੰਦੇ ਵੀ ਪੰਦਰਾਂ ਜਾਂ ਸੋਲਾਂ ਤਰੀਕ ਨੂੰ ਅਸੀਂ ਕਾਲ ਕਰਾਂਗੇ, ਤੁਹਾਡਾ ਜਿਹੜਾ ਗਰੁੱਪ ਹੈ ਅਸੀਂ ਭੇਜਣਾ ਵਾ, ਵੀ ਉਹ ਸਾਰਾ ਅਸੀਂ ਇਨਕਲੂਡ ਕਰਕੇ ਇੱਕ ਅ, ਛੋਟੀ ਜਿਹੀ ਪਾਰਟੀ ਰੱਖਾਂਗੇ ਤੇ ਨਾਲੇ ਤੁਹਾਨੂੰ ਮਿਲਾਵਾਂਗੇ ਆਪਸ ਦੇ ਵਿੱਚ।
ਜੀ। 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 ਜੀ।
ਤੇ ਪਹਿਲਾਂ ਪੰਦਰਾਂ ਸੋਲਾਂ ਤਰੀਕ ਰੱਖੀ ਜੀ, ਪੰਦਰਾਂ ਸੋਲਾਂ ਤਰੀਕ ਸ਼ਾਮ ਤੋਂ ਯਾਨੀ ਕਿ ਫੋਨ ਵੀ ਆਉਣੇ ਬੰਦ ਹੋ ਗਏ।
ਜੀ।
ਤੇ ਫਿਰ ਜਦੋਂ ਕਰਦੇ ਕਰਾਂਦਿਆਂ ਸਾਨੂੰ ਪਤਾ ਲੱਗਿਆ ਵੀ ਸਿਰਫ WhatsApp ਕਾਲ ਹੀ ਚੱਲਦੀ ਹੈ।
ਜੀ।
WhatsApp ਕਾਲ ਤੇ ਸਾਨੂੰ ਕਹਿੰਦੇ ਘਬਰਾਓ ਨਾ, ਵੀ ਅਸੀਂ ਬੰਦੇ ਛੱਡਣ ਆਏ ਹੋਏ ਆ ਬਾਹਰ, ਦੁਬਈ ਗਏ ਹੋਏ ਆ ਅਸੀਂ, ਵੀ ਹੁਣ ਪ੍ਰੋਗਰਾਮ ਪੋਸਟਪੋਨ ਹੋ ਗਿਆ, ਵੀ ਅਠਾਰਾਂ ਤਰੀਕ ਨੂੰ ਵੀ ਉੱਥੇ ਤੁਹਾਨੂੰ ਸਾਰਿਆਂ ਨੂੰ ਇਕੱਠਾ ਕੀਤਾ ਜਾਊਗਾ।
ਜੀ। ਜੀ। ਯਾਨੀ ਕਿ ਤੁਹਾਨੂੰ ਟਾਈਮ ਤੋਂ ਟਾਈਮ ਪਾਈ ਗਏ ਉੱਥੇ ਵੀ ਜਿਹੜਾ ਵੀ ਬਾਹਰ ਜਾਣ ਦਾ।
ਜੀ। ਜੀ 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 ਜੀ।
ਜੀ।
ਤੇ ਜਦੋਂ ਅਸੀਂ ਅਠਾਰਾਂ ਨੂੰ ਗਏ ਆ ਜੀ ਤੇ ਆਫਿਸ ਬੰਦ ਜੀ, ਸਾਰੇ ਫੋਨ ਨੰਬਰ ਬਿਲਕੁਲ ਬੰਦ। ਤੇ ਅਸੀਂ ਜਿਹੜਾ ਕਿ ਸੀਪੀ ਆਫਿਸ ਜਦੋਂ ਅਸੀਂ ਦੇ ਕੇ ਆਏ ਆ ਰਿਪੋਰਟ,
ਸੀਪੀ ਆਫਿਸ ਤੋਂ ਪਹਿਲਾਂ ਤੁਸੀਂ ਜਿਹੜੇ ਕਿਹੜੇ ਏਰੀਆ ਦੀ ਗੱਲ ਹੈ?
ਇਹ ਆਪਣਾ ਚੰਡੀਗੜ੍ਹ ਰੋਡ ਹੈ ਜੀ, ਭਾਰਤੀ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੈ।
ਹਾਂਜੀ, ਸੱਤ ਨੰਬਰ ਥਾਣਾ।
ਜੀ ਜੀ ਜੀ, ਸੱਤ ਨੰਬਰ ਸੱਤ ਨੰਬਰ ਥਾਣੇ ਤੋਂ ਵੀ ਪਹਿਲਾਂ ਸਾਨੂੰ ਇੰਨੀ ਨੌਲੇਜ ਨਹੀਂ ਸੀ ਵੀ ਇਸ ਏਰੀਏ ਨੂੰ ਕਿਹੜਾ ਲੱਗਦਾ ਵਾ, ਤੇ ਜਿੰਨੀ ਕੁ ਸਾਨੂੰ ਸਮਝ ਸੀ ਅਸੀਂ ਜਮਾਲਪੁਰ ਗਏ ਆ ਪਹਿਲਾਂ, ਜਮਾਲਪੁਰ ਥਾਣੇ।
ਜੀ। ਅੱਛਾ
ਉਹ ਕਹਿੰਦੇ ਜੀ ਵੀ ਇਹ ਤਾਂ ਸਾਡਾ ਏਰੀਆ ਨਹੀਂ ਪੈਂਦਾ ਹੈਗਾ, ਵੀ ਤੁਹਾਨੂੰ ਸੱਤ ਨੰਬਰ ਡਿਵੀਜ਼ਨ ਵਾਲਾ ਥਾਣਾ ਲੱਗਦਾ ਵਾ।
ਜੀ। ਜੀ।
ਸੱਤ ਨੰਬਰ ਡਿਵੀਜ਼ਨ ਦੇ ਵਿੱਚ ਜਦੋਂ ਅਸੀਂ ਗਏ ਆ ਤੇ ਉੱਥੇ ਛੋਟਾ ਮੁੰਸ਼ੀ ਸੀਗਾ, ਉਹਦਾ ਨਾਮ ਸੀਗਾ ਰਾਜਪਾਲ ਸਿੰਘ, ਤੇ ਉਹ ਕਹਿੰਦਾ ਜੀ ਵੀ ਇਹ ਸਾਡੇ ਵਾਸਤੇ ਦੀ ਤਾਂ ਗੱਲ ਨਹੀਂ ਹੈ ਜੀ ਇਹ, ਵੀ ਇਹ ਜਾ ਕੇ ਸੀਪੀ ਆਫਿਸ ਹੀ ਰਿਪੋਰਟ ਦੇ ਕੇ ਆਓ।
ਜੀ ਜੀ। ਤੁਸੀਂ ਫਿਰ ਪੁੱਛਿਆ ਨਹੀਂ ਵੀ ਜੇ ਤੁਹਾਡੇ ਵੱਸ ਦੀ ਗੱਲ ਨਹੀਂ ਤਾਂ ਤੁਸੀਂ ਕਿਉਂ ਇਹ ਕਹਿ ਰਹੇ ਹੋ? ਕਿਉਂਕਿ ਦੋਸਤੋ ਦੱਸ ਦਈਏ ਕਿ ਤੁਹਾਨੂੰ ਅੱਜ ਕੱਲ ਜਿਹੜੇ ਕੀ ਆ ਟਰੈਵਲ ਏਜੰਟ ਆ, ਹਰ ਜਗ੍ਹਾ ਜਿਹੜੇ ਆ ਉਹ ਆ ਕੇ ਆਪਣਾ ਇੱਕ ਕਿਰਾਏ ਦਾ ਆਫਿਸ ਲੈ ਕੇ ਬਹਿ ਜਾਂਦੇ ਨੇ। ਪਰ ਸਭ ਤੋਂ ਸ਼ਰਮਨਾਕ ਗੱਲ ਆ ਕਿ ਉਸ ਏਰੀਏ ਦੇ ਜਿਹੜੇ ਐਸ ਐਚ ਓ ਨੇ, ਏਰੀਆ ਦੇ ਜਿਹੜੇ ਚੌਂਕੀ ਇੰਚਾਰਜ ਨੇ, ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਲੱਖਾਂ ਦੀ ਜਿਹੜੀ ਕਰੋੜਾਂ ਦੀ ਠੱਗੀ ਦੇ ਕਿੱਸੇ ਆਉਣ ਲੱਗ ਗਏ ਨੇ, ਕਰੋੜਾਂ ਲੋਕੀ ਠੱਗ ਹੁੰਦੇ ਨੇ, ਪਰ ਅੱਜ ਤੱਕ ਇਹ ਨਹੀਂ ਹੋਇਆ ਕਿ ਜਿਸ ਏਰੀਏ ਵਿੱਚ ਉਹ ਕਾਨੂੰਨ ਆਫੀਸਰ ਆ ਉਹਦਾ ਕੋਈ ਫਰਜ਼ ਨਹੀਂ ਬਣਦਾ ਵੀ ਜਿਹੜਾ ਉਸ ਏਰੀਏ ਦੇ ਵਿੱਚ ਟਰੈਵਲ ਏਜੰਟ ਆ ਕੇ ਬੈਠਾ ਆ ਉਹਦਾ ਪੂਰਾ ਵੈਰੀਫਾਈਡ ਕਰਨਾ, ਉਹਦਾ ਲਾਇਸੈਂਸ ਨੰਬਰ ਲੈਣਾ, ਉਹਦੇ ਆਧਾਰ ਕਾਰਡ ਲੱਗਣੇ, ਉਹਦੀਆਂ ਪੁਲਿਸ ਵੈਰੀਫਿਕੇਸ਼ਨਾਂ ਕਰਾਉਣੀਆਂ। ਕਿਉਂਕਿ ਇੱਕ ਬੰਦੇ ਨੇ ਵਿਦੇਸ਼ ਜਾਣਾ ਹੋਵੇ ਤਾਂ ਉਹਦੀਆਂ ਪੁਲਿਸ ਵਗੈਰਾ ਵੈਰੀਫਿਕੇਸ਼ਨ ਹੁੰਦੀ ਹੈ, ਪਰ ਇੱਕ ਠੱਗ ਏਜੰਟ ਜਿਨ ਜਿਹੜਾ ਜਿਹਨੇ ਏਜੰਟ ਲੈ ਕੇ, ਜਿਹਨੇ ਲਾਇਸੈਂਸ ਝੂਠਾ ਲੈ ਕੇ ਲੋਕਾਂ ਨੇ ਠੱਗੀ ਮਾਰੀ, ਪਰ ਉਹਦਾ ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ। ਕਿਉਂ? ਕਿਉਂਕਿ ਸਭ ਗੋਲਮਾਲ ਹੈ। ਕਿਉਂਕਿ ਇੱਕ ਆਫਿਸ ਖੋਲਣਾ, ਉਸ ਏਰੀਏ ਦੇ ਐਸਐਚਓ ਨੂੰ ਜੇ ਸ਼ਿਕਾਇਤ ਵੀ ਗਈ ਤੇ ਉਹਨਾਂ ਨੇ ਆਪਣਾ ਪੱਲਾ ਝਾੜ ਦੇਣਾ ਕਿ ਸੀਪੀ ਸਾਹਿਬ ਜਾਣ, ਕਿ ਸਾਰੇ ਸ਼ਹਿਰ ਨੂੰ ਸਿਰਫ ਸੀਪੀ ਸਾਹਿਬ ਹੀ ਨੇ, ਕਿ ਸੀਪੀ ਸਾਹਿਬ ਦਾ ਹੋਰ ਕੋਈ ਕੰਮ ਨਹੀਂ, ਲਾਅ ਐਂਡ ਆਰਡਰ ਮੇਨਟੇਨ ਕਰਨਾ ਉਹਨਾਂ ਦਾ ਕੰਮ ਆ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ। ਜਿਹੜਾ ਆਂਦਾ ਸਿਰਫ ਉੱਥੇ ਮੋਹਰ ਲਵਾਉਣ ਲਈ ਚਲ ਜਾਂਦਾ ਵੀ ਮੇਰੇ ਨਾਲ ਧੋਖਾ ਥੋੜੀ। ਜੇ ਆਪਣਾ ਏਰੀਏ ਦਾ ਐਸਐਚਓ ਜਾਂ ਉੱਥੇ ਦਾ ਮੁਲਾਜ਼ਮ ਜਿਹੜਾ ਉਦੋਂ ਦਾ ਡਿਊਟੀ ਅਫਸਰ ਹੁੰਦਾ, ਉਹਦਾ ਫਰਜ਼ ਬਣਦਾ ਕਿ ਜੇ ਕੋਈ ਸ਼ਿਕਾਇਤ ਆਈ ਆ ਉਹਨੂੰ ਪਹਿਲ ਦੇ ਆਧਾਰ ਤੇ ਵੈਰੀਫਾਈਡ ਕਰਨਾ, ਪਰ ਜੇਬਾਂ ਗਰਮ ਹੁੰਦੀਆਂ ਨੇ ਏਜੰਟਾਂ ਦੇ ਵੱਲੋਂ, ਤਾਂ ਕਰਕੇ ਚੈੱਕ ਨਹੀਂ ਹੁੰਦਾ। ਸਿਰਫ ਸੀਪੀ ਸਾਹਿਬ ਉੱਤੇ ਇੱਕ ਪੱਲਾ ਝਾੜ ਦਿੰਦੇ ਆ, ਸੀਪੀ ਸਾਹਿਬ, ਸੀਪੀ ਸਾਹਿਬ, ਸੀਪੀ ਸਾਹਿਬ। ਕੀ ਸੀਪੀ ਸਾਹਿਬ ਇਹੀ ਗੱਲਾਂ ਨੂੰ ਬੈਠੇ ਨੇ? ਸ਼ਹਿਰ ਦੀ ਲਾਅ ਐਂਡ ਆਰਡਰ, ਕ੍ਰਾਈਮ, ਬਹੁਤ ਸਾਰੇ ਬੋਝ ਉਹਨਾਂ ਤੇ ਹੁੰਦੇ ਨੇ, ਪਰ ਜਿਹੜੇ ਉਹਨਾਂ ਦੇ ਮੁਲਾਜ਼ਮ ਉਹਨਾਂ ਦਾ ਕੋਈ ਫਰਜ਼ ਨਹੀਂ, ਸਿਰਫ ਆਪਣਾ ਪੱਲਾ ਐ ਝਾੜ ਦਿੰਦੇ ਨੇ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਲੋਕਾਂ ਨਾਲ ਧੋਖਾ ਹੋਣ ਤੋਂ ਬਚਾਉਣਾ। ਸਿਰਫ ਇੱਕੋ ਹੀ ਗੱਲ ਆ ਵੀ ਆਪਣਾ ਕਾਲਰ ਸਾਫ਼ ਰੱਖਣਾ, ਦੂਜੇ ਉੱਤੇ ਛਿੱਟੇ ਪਵਾਉਣੇ।